ਤਾਂ ਇਸ ਆਫਤ ਦੀ ਘੜੀ ਦੇ ਵਿੱਚ ਹਰ ਇੱਕ ਆਪਣਾ ਯੋਗਦਾਨ ਜਿੰਨਾ ਕੁ ਬਣਦਾ ਓਨਾ ਕੁ ਪਾਉਣ ਦੀ ਕੋਸ਼ਿਸ਼ ਕਰਦਾ ਹੈ। ਜਿਵੇਂ ਅਸੀਂ ਪਹਿਲਾਂ ਦੱਸਿਆ ਕਿ ਬਹੁਤ ਸਾਰੇ ਇੱਥੇ ਸਾਡੇ ਵੀਰ ਭਰਾ ਇਦਾਂ ਦੇ ਆ ਜਿਹੜੇ ਹੈਂਡ ਟੂ ਮਾਊਥ ਵਾਲੀ ਗੱਲ ਹੈ ਕਿ ਸਵੇਰੇ ਜਾਣਾ, ਕਮਾ ਕੇ ਲਿਆਉਣਾ, ਤਾਂ ਉਸੇ ਦਾ ਹੀ ਘਰ ਦੇ ਵਿੱਚ ਕੋਈ ਰੋਟੀ ਪਾਣੀ ਦਾ ਹੱਲ ਹੋਣਾ, ਉਹ ਵੀ ਸੇਵਾ ਨਿਭਾ ਰਿਹਾ। ਤਾਂ ਇੱਧਰ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਵੀ, ਇਹ ਉਹ ਭੈਣਾਂ ਮਾਤਾਵਾਂ ਜਿਨ੍ਹਾਂ ਨੂੰ ਸਿਰਫ ਚੁੱਲ੍ਹੇ ਦੀ ਜ਼ਿੰਮੇਵਾਰੀ ਸੌਂਪੀ ਗਈ ਹੁੰਦੀ ਹੈ ਕਿ ਤੁਸੀਂ ਘਰ ਦੇ ਵਿੱਚ ਇਹ ਤੁਹਾਡੀ ਸੇਵਾ ਹੈ, ਔਰ ਕੁਝ ਸਾਡੀਆਂ ਭੈਣਾਂ ਬਾਹਰ ਨੌਕਰੀਆਂ ਵੀ ਕਰਦੀਆਂ ਹੋਣਗੀਆਂ, ਪਰ ਇਸ ਦੁੱਖ ਦੀ ਘੜੀ ਦੇ ਵਿੱਚ, ਇਸ ਆਫਤ ਦੇ ਵਿੱਚ ਉਹਨਾਂ ਨੇ ਵੀ ਆਪਣਾ ਜਿਹੜਾ ਇਹ ਵੱਡਾ ਯੋਗਦਾਨ ਦਿੱਤਾ। ਆ ਭੈਣ ਕੋਲੇ ਤਾਂ ਨਿੱਕਾ ਜਿਹਾ ਬੱਚਾ ਵੀ ਆ, ਉਹ ਬੱਚਾ ਟਿਕਦਾ ਵੀ ਨਹੀਂ, ਪਰ ਭੈਣ ਸੇਵਾ ਕਰਨ ਜ਼ਰੂਰ ਪਹੁੰਚੀ ਹੋਈ ਆ। ਭੈਣੇ, ਪਿੰਡ ਕਿਹੜਾ ਤੁਹਾਡਾ?
ਪਿੰਡ ਇੱਥੇ ਨਾਲ ਹੀ ਆ ਅਸੀਂ।
ਨਾਲ ਹੀ ਆ।
ਹਾਂਜੀ, ਆਲੀਕੇ ਪਿੰਡ ਦੇ ਨਾਲ ਘਰ।
ਕਿੰਨੇ ਦਿਨਾਂ ਤੋਂ ਕਰ ਰਹੇ ਹੋ ਸੇਵਾ?
ਸਾਨੂੰ ਤਿੰਨ ਦਿਨ ਹੋ ਗਏ ਨੇ।
ਤਿੰਨ ਦਿਨ ਹੋ ਗਏ।
ਹਾਂਜੀ, ਪਰ ਅਸੀਂ ਵੀ ਅੱਗੇ ਕਦੀ ਐਵੇਂ ਦੇਖਿਆ ਨਹੀਂ, ਕਦੀ ਸੋਚਿਆ ਵੀ ਨਹੀਂ ਸੀ ਵੀ ਸਾਡੇ ਨਾਲ ਆਹ ਕੁਛ ਹੋਏਗੀ। ਬਟ ਅਸੀਂ ਜਦੋਂ ਦੇ ਜਨਮ ਲਿੱਤਾ ਨਾ, ਸਰਕਾਰਾਂ ਨੇ ਸਾਡੇ ਨਾਲ ਇਦਾਂ ਹੀ ਕੀਤਾ ਹੈ। ਜਦੋਂ ਅਠਾਸੀ ਦਾ ਪਾਣੀ ਆਇਆ, ਉਦੋਂ ਸਾਡਾ ਜਨਮ ਹੋਇਆ। ਉਸ ਤੋਂ ਬਾਅਦ ਅਸੀਂ ਆਪਣੇ ਬਚਪਨ 'ਚ ਹੋਏ ਤੇ ਨੋਟਬੰਦੀ ਹੋ ਗਈ, ਤੇ ਜਦੋਂ ਅਸੀਂ ਆਪਣੀ ਜਵਾਨੀ 'ਚ ਆਏ ਤੇ ਉਦੋਂ ਆ, ਫਿਰ ਜੰਗ ਦਾ ਰੌਲਾ ਹੋ ਗਿਆ, ਕਰੋਨਾ ਆ ਗਈ। ਜੇ ਅਸੀਂ ਹੁਣ ਆਪਦੇ ਬੱਚਿਆਂ 'ਚ ਆਏ,
ਭੈਣੇ, ਕਹਾਵਤਾਂ ਸੁਣੀਆਂ ਨਾ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਤਾਂ ਚੱਲਦੀਆਂ ਰਹਿੰਦੀਆਂ।
ਹਾਂਜੀ, ਤੇ ਜੇ ਜੇ ਅਸੀਂ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ 'ਚ ਪਏ ਹਾਂ ਤੇ ਆਹ ਫਲੱਡ ਸਾਨੂੰ ਇੱਦਾਂ ਦੇ ਦੇਖਣੇ। ਪਰ ਸੰਗਤ ਦਾ ਸੰਯੋਗ ਆਇਆ, ਸਰਕਾਰ ਨੇ ਕੁਛ ਨਹੀਂ ਕੀਤਾ। ਜੇ ਸਰਕਾਰਾਂ ਹੁੰਦੀਆਂ ਤੇ ਅੱਜ ਤੱਕ ਕੁਛ ਨਹੀਂ ਹੋਣਾ ਸੀ। ਇਹ ਸੰਗਤ ਦਾ ਸਭ ਤੋਂ ਵੱਡਾ ਸੰਯੋਗ ਹੈ, ਸੰਗਤ ਦੇ ਨਾਲ ਹੀ ਹੋ ਗਿਆ। ਜੇ ਸਰਕਾਰਾਂ ਹੁੰਦੀਆਂ ਤੇ ਅੱਜ ਨੂੰ ਅਸੀਂ ਪਤਾ ਨਹੀਂ ਕਿੱਥੇ ਡੁੱਬੇ ਹੋਣਾ ਸੀ, ਸਾਡੇ ਤੇ ਬਹੁਤ ਆਫਤ ਆਣੀ ਸੀ।
ਬੱਸ ਦਾ ਰੋਲ ਵੀ ਨਹੀਂ ਸਰਕਾਰਾਂ ਦੇ।
ਬਾਕੀ ਮੈਂ ਸੰਗਤ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਸੰਗਤ ਨੇ ਬਹੁਤ ਹੀ ਸਾਨੂੰ ਸੰਯੋਗ ਦਿੱਤਾ, ਔਰ ਤੁਹਾਡਾ ਵੀ ਧੰਨਵਾਦ ਕਰਦੀ ਹਾਂ ਕਿ ਜਿਹੜੇ ਤੁਸੀਂ ਇੰਨੀ ਗਰਮੀ 'ਚ ਆ ਕੇ ਤੇ ਤੁਸੀਂ ਸੰਗਤ ਦੇ ਵਿੱਚ।
ਆ ਭੈਣੇ, ਸਾਰੇ ਸਾਰੇ ਇੱਕੋ ਜਿਹੇ ਹੀ ਆਪਾਂ ਇਸੇ ਆਫਤ ਦੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਹੋ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਨਹੀਂ ਥੱਕ ਗਏ, ਨਹੀਂ ਥੱਕੇ, ਨਹੀਂ।
ਥੱਕ ਤਾਂ ਨਹੀਂ ਗਏ? ਮੈਨੂੰ ਲੱਗਦਾ ਥੱਕ ਗਏ ਤੁਸੀਂ। ਨਹੀਂ ਥੱਕੇ?
ਨਹੀਂ ਨਹੀਂ, ਅਸੀਂ ਅੱਜ ਪਹਿਲੇ ਦਿਨ ਹੀ ਆਏ ਹਾਂ।
ਅੱਛਾ, ਕਿੰਨੇ ਦਿਨ ਤੋਂ ਸੇਵਾ ਕਰ ਰਹੇ ਹੋ? ਔਖਾ ਤਾਂ ਨਹੀਂ ਲੱਗਦਾ?
ਹਾਂ ਹਾਂਜੀ, ਕੋਈ ਔਖਾ ਨਹੀਂ ਲੱਗਦਾ।
ਪਹਿਲੇ ਦਿਨ ਆਏ ਹੋ। ਕਿਹੜਾ ਪਿੰਡ ਹੈ ਜੀ ਤੁਹਾਡਾ?
ਸਾਡਾ ਪਿੰਡ ਕਾਕੂ ਵਾਲਾ, ਜੀਰਾ ਰੋਡ।
ਕਿੱਥੇ ਕੁ ਪੈਂਦਾ ਇਹ? ਜੀਰਾ ਰੋਡ ਤੇ।
ਹਾਂਜੀ, ਜੀਰਾ ਰੋਡ ਤੇ ਪਿੰਡ ਕਾਕੂ ਵਾਲਾ।
ਇੱਥੋਂ ਹੋਊਗਾ ਅੱਠ ਦਸ ਕਿਲੋਮੀਟਰ ਇਸ ਬੰਨ ਤੋਂ, ਪੰਦਰਾਂ ਕਿਲੋਮੀਟਰ।
ਹਾਂਜੀ, ਪੰਦਰਾਂ ਕਿਲੋਮੀਟਰ ਹੈ। ਹਾਂਜੀ, ਪੰਦਰਾਂ ਕਿਲੋਮੀਟਰ ਹੈ। ਤੇ ਅਸੀਂ ਵੀਡੀਓ 'ਚ ਵੇਖਦੇ ਸੀਗੇ ਤੇ ਅਸੀਂ ਕਿਹਾ ਅਸੀਂ ਆਪ ਖੁਦ ਜਾਂਦੇ ਹਾਂ, ਵੇਖ ਕੇ ਆਉਂਦੇ ਹਾਂ ਅੱਜ।
ਕਦੇ ਖੇਤ ਜਾ ਕੇ ਕਹੀਆਂ ਕੁਈਆਂ ਚੱਕ ਕੇ ਕੰਮ ਕੀਤਾ ਹੀ ਮਾਤਾ?
ਨਹੀਂ, ਘਰੇ ਬਸ ਰੋਟੀਆਂ ਬਣਾਈਆਂ ਸੀਗੀਆਂ, ਬਸ ਘਰ ਦੇ ਕੰਮ ਕੀਤੇ ਸੀਗੇ, ਕਦੇ ਖੇਤ ਦਾ ਕੰਮ ਨਹੀਂ ਕੀਤਾ ਸੀ। ਪਰ ਇੱਥੇ ਹੁਣ ਆ ਕੇ ਆਪਦੇ ਬੱਚਿਆਂ ਦੇ ਨਾਲ ਸਾਨੂੰ ਐਂ ਲੱਗਦਾ ਵੀ ਅਸੀਂ ਵੀ ਇਹਨਾਂ ਦੇ ਮੋਢਿਆਂ ਨਾਲ ਮੋਢਾ ਜੋੜ ਕੇ ਵੀ ਅਸੀਂ ਵੀ ਕਰੀਏ ਕੰਮ ਜਿੰਨੇ ਜੋਗੇ ਹੈਗੇ ਆ। ਕਹਿੰਦੇ ਨੇ ਨਾ, ਚਿੜੀ ਵੀ ਚੁੰਝ ਭਰ ਕੇ ਜੇ ਕਰੇ ਸੇਵਾ ਤੇ ਉਹ ਵੀ ਲੱਗ ਜਾਂਦੀ ਹੈ।
ਹਾਂ, ਘੱਟੋ ਘੱਟ ਨਾਮ ਬਚਾਉਣ ਵਾਲਿਆਂ ਚ ਆਉਂਦਾ।
ਹਾਂ ਹਾਂ, ਮਤਲਬ ਬਚਾਉਣ ਵਾਲਿਆਂ 'ਚ ਆਏਗਾ, ਗਵਾਉਣ ਵਾਲਿਆਂ 'ਚ ਨਹੀਂ ਆਏਗਾ।
ਬਿਲਕੁਲ ਸਹੀ ਹੈ। ਹਾਂ ਹਾਂ, ਬਿਲਕੁਲ ਸਹੀ।
ਬਾਕੀ ਸਰਕਾਰਾਂ ਤੇ ਕੋਈ ਉਮੀਦ ਨਹੀਂ ਹੈਗੀ ਸਾਨੂੰ ਨਾ।
ਮੈਨੂੰ ਲੱਗਦਾ ਹਜੇ ਤੱਕ ਕੋਈ ਇੱਥੇ ਐਮ ਐਲ ਤੇ ਕੋਈ ਮੰਨ ਲਓ ਮੰਤਰੀ ਨਹੀਂ ਪਹੁੰਚਿਆ ਹੈਗਾ।
ਹਾਂ
ਹਾਂਜੀ, ਅੱਜ ਤੱਕ ਕੋਈ ਇੱਥੇ ਪਹੁੰਚਿਆ ਨਹੀਂ। ਜੇ ਪਹੁੰਚਿਆ ਹੋਵੇ ਤੇ ਇਹਨਾਂ ਸੰਗਤ ਦਾ ਸੰਯੋਗ ਨਹੀਂ ਹੋਣਾ ਸੀ, ਕਿਉਂਕਿ ਫਿਰ ਸਰਕਾਰਾਂ ਨੇ ਕਰ ਦੇਣਾ ਸੀ। ਸਰਕਾਰਾਂ ਨੇ ਨਹੀਂ ਕੀਤਾ ਤੇ ਤਾਂ ਹੀ ਸਿੱਖ ਸਿੱਖ ਤੇ ਡਿਪੈਂਡ ਏ, ਸਰਕਾਰਾਂ ਕੁਛ ਨਹੀਂ ਕਰ ਰਹੀਆਂ।
ਬਿਲਕੁਲ ਬਿਲਕੁਲ, ਆਪਦਿਆਂ ਦੇ ਨਾਲ ਆਪਦੇ ਖੜੇ ਆ।
ਹਾਂਜੀ, ਬਾਕੀ ਮੈਂ ਇਹਨਾਂ ਦੇ, ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗਾ ਕਿ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਿਵੇਂ ਕਰਾਂ।
ਬਿਲਕੁਲ ਬਿਲਕੁਲ।
thanks ਵੀਰ ਜੀ। ਹਾਂਜੀ।
ਭੈਣ ਸਾਡੀ ਭਾਵੁਕ ਹੋ ਰਹੀ ਹੈ ਅੰਦਰੋਂ ਅੰਦਰ। ਭੈਣੇ, ਤੁਸੀਂ, ਤੁਹਾਡਾ ਕਿਹੜਾ ਪਿੰਡ ਹੈ?
ਹਾਂਜੀ, ਇੱਥੋਂ ਲੋਕਲ ਹੀ ਲੈਣ ਵਾਲੇ ਫਿਰੋ- ਹਾਂਜੀ
ਲੋਕਲ ਹੀ ਆ।
ਢਾਣੀ ਆ ਸਾਡੀ ਜੀ ਨਾਲ, ਆਹ ਪਿੱਛੇ ਘਰ ਹੈ ਜੀ ਸਾਡਾ।
ਹਾਂਜੀ, ਆ ਨਾਲ ਢਾਣੀ, ਹਾਂਜੀ।
ਫਿਰ ਤਾਂ ਤੁਸੀਂ ਪਹਿਲਾਂ ਮਾਰੇ ਮਾਰ ਹੇਠ ਆਉਣਾ ਸੀਗਾ।
ਹਾਂਜੀ, ਅਸੀਂ ਸ਼ਹਿਰ ਰਹਿੰਦੇ ਹਾਂ ਤੇ ਮੇਰੇ ਵੀ।
ਇਹ ਤੋਂ ਪਹਿਲਾਂ ਕਿ ਬੇੜੀਆਂ ਵਾਲੇ ਰੈਸਕਿਊ ਕਰਨ ਆਉਂਦੇ ਤਾਂ ਪਹਿਲਾਂ ਆਪਣਾ ਹੱਲ ਕਰ ਲਓ।
ਸਾਰਾ ਪਰਿਵਾਰ ਹੀ ਇੱਥੇ ਹੈ ਜੀ, ਸਾਰਾ ਪਰਿਵਾਰ ਹੀ ਅਸੀਂ ਇੱਥੇ ਆ।
ਹਾਂਜੀ ਹਾਂਜੀ ਹਾਂਜੀ।
ਅੱਜ ਹਫਤਾ ਹੀ ਹੋ ਗਿਆ ਜੀ, ਇੱਕ ਘੰਟਾ ਹੀ ਘਰੇ ਗਏ ਆ, ਉਹ ਵੀ ਰਾਤੀ ਗਏ ਸਾਂ। ਇੱਕ ਵਜੇ ਆ ਕੇ ਫਿਰ ਲੇਬਰ ਦੀ ਚਾਹ ਬਣਾਈ ਹੈ ਜੀ ਇੱਥੇ। ਇੱਕ ਵਜੇ ਆ ਕੇ ਲੇਬਰ ਦੀ ਚਾਹ ਬਣਾਈ ਹੈ। ਪਰਸੋਂ ਦੇ ਵੇਖ ਲਓ ਜੀ, ਯੁੱਧ ਲੱਗੇ ਸਾਡੇ, ਜੇਸੀਬੀ ਟਰਾਲੀਆਂ ਖੁੱਬੀਆਂ ਸੀ, ਤਿੰਨ ਰਾਤਾਂ ਇੱਥੇ ਬਿਤਾਈਆਂ ਜੀ, ਤਿੰਨ ਰਾਤਾਂ ਦਿਨ ਰਾਤ ਜੀ, ਇੱਕ ਘੰਟਾ ਘਰੇ ਗਏ ਆ।
ਦਿਨ ਰਾਤ
ਰਾਤੀ ਇੱਕ ਵਜੇ ਆਏ ਆ, ਲੇਬਰ ਜਿਹੜੀ ਇੱਥੇ ਪਈ ਸੀ, ਮੈਂ ਕਿਹਾ ਵੀ ਆਵਾਜ਼ ਮਾਰੀ ਚਾਹ, ਕਹਿੰਦੇ ਚਾਹ ਦਾ ਪਿਆ ਦੇ ਤੇ ਇਦੋਂ ਸੇਵਾ ਹੋਰ ਹੈ ਨਹੀਂ ਗੀ। ਚਾਹ ਪਿਆ ਕੇ ਬਾਅਦ ਚ ਘਰੇ ਗਿਆ, ਉਸੇ ਵੇਲੇ ਫੋਨ ਆ ਗਿਆ ਜੀ, ਜੇਸੀਬੀ ਵਾਲਾ ਕਹਿੰਦਾ ਮੇਰੇ ਹੱਥ ਜੁੜੇ, ਜੇਸੀਬੀ ਕਢਾ ਦੇ ਕਰੀ, ਠੇਕੇਦਾਰ ਦੀ ਜੇਸੀਬੀ ਸੀ, ਪੈਰੀ ਹੱਥ ਲਾਉਂਦਾ ਸੀ, ਕਹਿੰਦਾ ਜੇਸੀਬੀ ਕਢਾ ਦੇ। ਉਸ ਤੋਂ ਬਾਅਦ ਟਰਾਲੀ ਖੁੱਬੀ ਸੀ, ਪਰਸੋਂ ਦੀ ਖੁੱਬੀ ਸੀ, ਟਰੈਕਟਰ ਕੱਲ੍ਹ ਕੱਢਿਆ ਤੇ ਟਰਾਲੀ ਅੱਜ ਕੱਢੀ ਆ ਤੇ ਜੇਸੀਬੀ ਸਵੇਰੇ ਕੱਢੀ ਆ। ਬਸ ਇਸੇ ਤਰ੍ਹਾਂ ਸੰਘਰਸ਼ ਲੜੀ ਜਾਂਦੇ ਆ ਜੀ।
ਆਹ ਨਿੱਕੇ ਨਿੱਕੇ ਬੱਚੇ ਆ ਭੈਣਾਂ ਕੋਲ, ਇੱਧਰ ਵੇਖੋ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਆਪਣਾ।
Punjab ਦਾ ਇੰਨਾ ਕੁ ਸੰਯੋਗ ਹੈ ਸਾਨੂੰ ਵੀ ਅਸੀਂ ਧੰਨਵਾਦ ਕਰੀਏ ਕਿਵੇਂ। ਮੰਨ ਲਓ ਰਾਜਸਥਾਨ ਤਿੱਕਰਾਂ ਮੰਨ ਲਓ ਟਰੈਕਟਰ ਆ ਰਹੇ ਨੇ।
ਇੱਧਰ ਦੇਖੋ ਆਲੇ ਦੁਆਲੇ ਯਾਰ, ਆਹ ਤਸਵੀਰ ਘੁਮਾ ਕੇ ਦੇਖੋ, ਇਹੋ ਹੀ Punjab ਆ ਨਾ। ਤੁਸੀਂ ਅੱਖਾਂ ਬੰਦ ਕਰਕੇ ਜਦੋਂ Punjab ਨੂੰ ਇਮੇਜਿਨ ਕਰੋਗੇ, ਸੋਚੋਗੇ, ਤਾਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜਿਹੜੀ ਆ ਉਹ ਹਰਿਆਲੀ ਨਜ਼ਰ ਆਏਗੀ। ਅੱਖਾਂ ਬੰਦ ਕਰਕੇ Punjab ਦਾ ਨਾਂ ਲਓਗੇ ਤਾਂ ਹਰਿਆਲੀ ਨਜ਼ਰ ਆਊਗੀ, ਉਸ ਤੋਂ ਅੱਗੇ ਲੱਗੇ ਹੋਏ ਲੰਗਰ ਨਜ਼ਰ ਆਉਣਗੇ। ਤਾਂ ਆਹ ਦੇਖੋ ਕਿ ਆਲੇ ਦੁਆਲੇ ਅਸੀਂ ਇੱਥੇ ਗੱਲਬਾਤ ਕਰਨ ਆਏ ਆ ਤਾਂ ਲੰਗਰ ਦੇਖੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਨੇ ਇੱਥੇ।
Punjab ਦੀ ਸੇਵਾ ਵੇਖ ਲਓ ਜੀ, ਆ ਸੇਵਾ ਵੇਖ ਲਓ Punjab ਦੀ, ਦੁੱਧ ਵੇਖ ਲਓ ਜੀ, ਦੁੱਧ
ਤੁਸੀਂ ਦੂਰ ਤੱਕ ਕੈਮਰਾ ਘੁਮਾਓ ਅਮਨ, ਇੱਕ ਵਾਰ ਇੱਧਰ ਨੂੰ ਪਿੱਛੇ ਨੂੰ ਦੂਰ ਤੱਕ ਕੈਮਰਾ ਘੁਮਾ ਕੇ ਦਿਖਾਓ ਕਿ ਦੂਰ ਤੱਕ ਤੁਹਾਨੂੰ ਇਹ ਐਂ ਕਹਿ ਲਓ ਕਿ ਤਿਲ ਸੁੱਟਣ ਦੀ ਥਾਂ ਨਹੀਂ, ਇੰਨੀ ਸੰਗਤ ਹੈ।
ਤੇ ਵੇਖ ਲਓ ਜੀ, ਟਰਾਲੀਆਂ ਦੀ ਲੈਣ।
ਇਹ ਦੂਰੋਂ ਦੂਰੋਂ ਸੇਵਾ ਕਰਨ ਆਏ ਆ ਔਰ ਸਾਰੀ ਸੰਗਤ ਦੇ ਵਾਸਤੇ ਇੱਥੇ ਲੰਗਰ ਦੇ ਭੰਡਾਰੇ ਖੁੱਲੇ ਆ। ਆਹ ਵੀਰ ਸਾਡਾ ਖੜਾ ਇੱਕ, ਉਹਦੇ ਹੱਥ ਦੇ ਵਿੱਚ ਪ੍ਰਸ਼ਾਦਾ ਹੈ ਔਰ ਆਲੇ ਦੁਆਲੇ ਆਲੇ ਦੁਆਲੇ ਸਾਰੀ ਸੇਵਾ ਚੱਲ ਰਹੀ ਹੈ ਤੇ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਨੇ ਇਹ ਇੱਥੇ ਤੋੜੇ ਭਰਨ ਦਾ ਕੰਮ ਕਰ ਰਹੀਆਂ। ਤਾਂ ਇਹ ਇਸ ਤਰ੍ਹਾਂ ਦੇ ਨਾਲ ਹੀ ਹੈ ਕਿ ਆਫਤ ਦੇ ਵਿੱਚ ਅਸੀਂ ਇੱਕ ਦੂਜੇ ਦੇ ਨਾਲ ਖੜੇ ਹਾਂ ਤੇ ਖੜੇ ਰਹਾਂਗੇ। ਇਹ ਆਫਤ ਕੁਝ ਦਿਨਾਂ ਦੀ ਆ, ਇਹਦੇ ਵਿੱਚੋਂ ਵੀ ਕੱਢ ਲਾਂਗੇ ਤੇ ਜਿਨ੍ਹਾਂ ਦੇ ਆਰਥਿਕ ਤੌਰ ਤੇ ਨੁਕਸਾਨ ਹੋਏ ਆ ਉਹਨਾਂ ਨੂੰ ਵੀ ਸਾਡੇ ਜਿਹੜੇ ਵੀਰ ਭਰਾ ਨੇ, ਚਾਹੇ ਉਹ ਵਿਦੇਸ਼ਾਂ 'ਚ ਬੈਠੇ ਆ, ਚਾਹੇ ਕੋਈ ਫਿਲਮ ਇੰਡਸਟਰੀ ਦੇ ਵਿੱਚ ਆ, ਕੋਈ ਸੰਗੀਤ ਇੰਡਸਟਰੀ ਦੇ ਵਿੱਚ ਆ, ਚਾਹੇ ਕੋਈ ਵੱਡਾ ਬਿਜ਼ਨਸਮੈਨ ਹੈ ਜਾਂ ਕੋਈ ਦਿਹਾੜੀਦਾਰ ਹੈ, ਇਸ ਆਫਤ ਦੇ ਵਿੱਚੋਂ ਸਭ ਨੂੰ ਉਹਦਾ ਹੱਥ ਫੜ ਕੇ ਬਾਹਰ ਕੱਢਣ ਦੇ ਲਈ ਤਿਆਰ ਬੈਠੇ ਆ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਉਰ ਦਾ unmute ਫਿਰੋਜ਼ਪੁਰ।